ਸਾਨੂੰ ਐਟ ਏ ਟਾਈਮ ਸਾਨੂੰ ਜਾਲ ਦੀ ਜ਼ਰੂਰਤ ਆ।
ਮੰਗਾ ਲਓ ਯਾਰ।
ਆ ਇਹਨਾਂ ਨੂੰ
ਮੈਂ ਇੱਕ ਗੱਲ, ਕਿੰਨਾ ਕਿੰਨਾ? ਓ ਯਾਰ, ਇੱਕ ਮਿੰਟ, ਮੇਰੀ ਗੱਲ ਹੈ।
ਪਿੱਛੇ ਕਰ ਦਿਓ।
ਹੋਰ ਪੈਸੇ ਦੀ ਲੋੜ ਆ, ਮੈਂ 1000 ਲੀਟਰ, ਓਏ, 1000 ਲੀਟਰ ਡੀਜ਼ਲ ਮੈਂ ਟੈਂਕ 'ਚ ਨਾਲ ਲੈ ਕੇ ਆਇਆ, ਟੈਂਕ ਤੇ ਹੋਰ ਦੀ ਲੋੜ ਪਏ, ਤੁਸੀਂ ਆ ਸਾਡੇ ਮੈਂਬਰ, ਤੁਸੀਂ ਦੱਸ ਦਿਓ, ਮੈਂ ਸ਼ਾਮ ਤੱਕ ਜਾਂ 5 ਤੱਕ ਜਦੋਂ ਲੋੜ ਪਈ ਤਾਂ ਅਸੀਂ ਭੇਜ ਦਾਂਗੇ।
ਬਹੁਤ ਧੰਨਵਾਦ ਜੀ।
ਦੂਜੇ ਨੰਬਰ ਦੀ ਬੇਨਤੀ
ਇਹਨੂੰ 1500 ਕਰ ਦਿਓ ਜੀ, ਡੀਜ਼ਲ ਨੂੰ 1500 ਲੀਟਰ।
ਤੁਸੀਂ ਐਂ ਕਰੋ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ।
500 ਲੀਟਰ। ਬੋਲੀ ਜੀ ਗੱਲ ਮੇਰੀ।
1000 ਆ ਗਿਆ, ਤੁਹਾਨੂੰ ਚਾਹੀਦਾ ਕਿੰਨਾ?
1500 ਸਾਨੂੰ ਦੇ ਦਿਓ, ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ 1500 ਕਰ ਦਿਓ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ?
1500 ਸਾਨੂੰ ਦੇ ਦਿਓ ਜੀ।
ਐਂ ਕਰ, 2000 ਹੋਰ ਆ ਜਾਂਦਾ।
1000 ਆ ਗਿਆ, ਹਾਂਜੀ। ਠੀਕ ਹੈ।
ਜਿਹੜੇ ਵੀਰ ਸਾਡੇ ਪਟਿਆਲੇ ਤੋਂ ਆ ਰਹੇ ਨੇ, ਸੰਗਰੂਰ ਤੋਂ ਵੀ ਆ ਰਹੇ ਨੇ, ਬੜੀ ਦੂਰੋਂ ਦੂਰੋਂ ਟਰਾਲੀਆਂ ਲੈ ਕੇ ਆ ਰਹੇ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਡੀਜ਼ਲ ਪਾ ਕੇ ਦਈਏ। ਠੀਕ ਹੈ ਜੀ। ਦੂਜੇ ਨੰਬਰ ਤੇ ਬੇਨਤੀ,
ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਐਂ ਕਰਦੇ ਆ, ਤੁਹਾਨੂੰ ਮੈਂ ਕਰਦਾ, ਤੁਹਾਡੇ ਬਹੁਤ ਮਿਹਨਤ ਹੈ, ਮੈਂ ਤੁਹਾਨੂੰ 1000 ਆ ਗਿਆ, 5000 ਲੀਟਰ ਭੇਜ ਦੇਣਾ ਡੀਜ਼ਲ।